ਵਿਧਾਨ ਸਭਾ ਚੋਣਾਂ ਖਤਮ ਹੋਣ ਤੋਂ ਬਾਅਦ ਗੁਰਦਾਸਪੁਰ ਦੇ ਸੱਤ ਵਿਧਾਨ ਸਭਾ ਹਲਕਿਆਂ ਦਾ strong room Sukhjinder Group of Institute ਦੇ ਵਿੱਚ ਬਣਾਇਆ ਗਿਆ, ਜਿੱਥੇ ਤਿੰਨ ਲੇਅਰਾਂ ਦੀ ਸਖਤ ਸੁਰੱਖਿਆ ਦੇ ਵਿੱਚ ਇਹ ਮਸ਼ੀਨਾਂ ਰੱਖੀਆਂ ਗਈਆਂ। ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਜਨਾਬ ਮੁਹੰਮਦ ਇਸ਼ਫਾਕ ਨੇ ਦੱਸਿਆ ਹੈ ਕਿ ਵਿਧਾਨ ਸਭਾ ਚੋਣਾਂ ਦੀ ਸਮਾਪਤੀ ਹੋਣ ਤੋਂ ਬਾਅਦ ਜ਼ਿਲ੍ਹਾ ਗੁਰਦਾਸਪੁਰ ਦੇ ਸੱਤ ਵਿਧਾਨ ਸਭਾ ਹਲਕਿਆਂ ਦਾ ਡਾਟਾ ਮਸ਼ੀਨਾਂ ਸਾਰੀਆਂ ਇੱਥੇ ਪਈਆਂ।
ਅੱਜ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਇਹਦੇ 'ਚ ਐਸਐਸਪੀ ਗੁਰਦਾਸਪੁਰ, ਐਸਐਸਪੀ ਬਟਾਲਾ, ਅਸੀਂ ਸਾਂਝੇ ਤੌਰ 'ਤੇ ਪ੍ਰੈਸ ਕਾਨਫਰੰਸ ਕੀਤੀ ਹੈ। ਇਹਦਾ ਮੁੱਖ ਮੰਤਵ ਇਹ ਹੈ ਕਿ ਇੱਕ ਤਾਂ ਇਹ ਦੱਸਣਾ ਕਿ ਸਾਰੀਆਂ ਈਵੀਐਮ ਮਸ਼ੀਨਾਂ ਸੰਪੂਰਨ ਸੁਰੱਖਿਅਤ ਤਰੀਕੇ ਦੇ ਨਾਲ ਆਪਣੇ ਆਪਣੇ ਸਟਰੋਂਗ ਰੂਮ 'ਚ ਰੱਖੀਆਂ ਜਾ ਚੁੱਕੀਆਂ ਨੇ ਔਰ ਕੈਂਡੀਡੇਟ ਵੀ ਸਾਡੇ ਕੋਲ ਇੱਥੇ ਆਏ ਸੀ, ਉਹਨਾਂ ਦੇ ਨੁਮਾਇੰਦੇ ਆਏ ਸੀਗੇ ਔਰ ਸਾਡੇ ਕੋਲ ਪ੍ਰੈਸ ਦੇ ਪੱਤਰਕਾਰ ਸਾਹਿਬਾਨ ਆਏ ਸੀਗੇ। ਮੇਨ ਮਕਸਦ ਸਾਡਾ ਅੱਜ ਈਵੀਐਮ ਦੀ ਸੁਰੱਖਿਆ ਨੂੰ ਲੈ ਕੇ ਕੋਈ ਸ਼ੰਕਾ ਨਾ ਪੈਦਾ ਹੋਵੇ, ਉਹਦੇ ਬਾਰੇ ਪ੍ਰੈਸ ਕਾਨਫਰੰਸ ਰੱਖੀ ਗਈ ਸੀਗੀ। ਇਸ ਤੋਂ ਪਹਿਲਾਂ ਕਿ ਆਪਾਂ ਈਵੀਐਮ ਦੀ ਸੁਰੱਖਿਆ ਬਾਰੇ ਗੱਲ ਕਰੀਏ, ਮੋਟਾ-ਮੋਟਾ ਮੈਂ ਚੋਣ ਬਾਰੇ ਦੱਸ ਦੇਣਾ ਚਾਹੁੰਦਾ ਕਿ ਸਾਡੇ ਗੁਰਦਾਸਪੁਰ ਦੇ ਵਿੱਚ ਸੱਤ ਵਿਧਾਨ ਸਭਾ ਹਲਕੇ ਨੇ ਔਰ ਸੱਤਾਂ ਦੇ ਵਿੱਚ ਸਾਡੀ ਜਿਹੜੀ ਚੋਣ ਪਰਸੈਂਟੇਜ ਹੈ, ਉਹ ਇਕਹੱਤਰ ਪਰਸੈਂਟ ਹੋਈ ਹੈ। ਔਰ ਸਾਡੇ ਇਸ ਵਾਰੀ ਸੋਲਾਂ ਸੌ ਛਿਆਲੀ ਵੋਟਰ ਜਿਹੜੇ ਨੇ ਅਪਲਾਈ ਕੀਤਾ ਸੀ ਉਹਨਾਂ ਨੇ ਘਰ ਜਾ ਕੇ ਵੋਟ ਪਾਉਣ ਵਾਸਤੇ, ਉਹਨਾਂ ਵਿੱਚੋਂ ਵੀ ਪੰਦਰਾਂ ਸੌ ਅਠਵੰਜਾ ਲੋਕਾਂ ਨੇ ਵੋਟ ਪਾਈ ਹੈ। ਥੋੜ੍ਹੀ ਦੁੱਖ ਦੀ ਗੱਲ ਹੈ, ਕੁਛ ਚਾਲੀ ਪੰਤਾਲੀ ਲੋਕਾਂ ਦੇ ਵਿੱਚ ਮੌਤ ਹੋਈ ਹੈ। ਲਗਭਗ ਅਠਾਨਵੇਂ ਪਰਸੈਂਟ ਲੋਕਾਂ ਨੇ ਵੋਟ ਆਪਣੇ ਘਰ ਜਾ ਕੇ ਪਾਈ ਹੈ, ਜਿਹੜੇ ਸਾਡੀ ਮਸ਼ੀਨ ਗਏ ਸੀਗੇ। ਔਰ ਸਾਡੇ ਜਿਹੜੀ ਇਲੈਕਸ਼ਨ ਹੋਇਆ, ਸੱਤਰ ਉਮੀਦਵਾਰ ਸੀ, ਇਹਦੇ ਵਿੱਚੋਂ ਸਤਾਈ ਉਮੀਦਵਾਰ ਰੈਕਗਨਾਈਜ਼ ਪਾਰਟੀਆਂ ਦੇ ਸੀਗੇ, ਪੰਦਰਾਂ ਉਮੀਦਵਾਰ ਅਨਰੈਕਗਨਾਈਜ਼ ਪਾਰਟੀਆਂ ਦੇ ਸੀਗੇ ਔਰ ਅਠਾਈ ਉਮੀਦਵਾਰ ਜਿਹੜੀ ਆਜ਼ਾਦ ਉਮੀਦਵਾਰ ਸੀਗੇ। ਜੇ ਆਪਾਂ ਹਲਕਾ ਵਾਈਜ਼ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਵਿੱਚ ਬਹੱਤਰ ਪੁਆਇੰਟ ਜ਼ੀਰੋ ਦੋ ਪਰਸੈਂਟ, ਦੀਨਾਨਗਰ ਇਕਹੱਤਰ ਪੁਆਇੰਟ ਛਪੰਜਾ ਪਰਸੈਂਟ, ਕਾਦੀਆਂ ਦੇ ਵਿੱਚ ਬਹੱਤਰ ਪੁਆਇੰਟ ਚੌਵੀ, ਬਟਾਲਾ 'ਚ ਸਤਾਹਠ ਪੁਆਇੰਟ ਚਾਲੀ, ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਉਣਹੱਤਰ ਪੁਆਇੰਟ ਤੀਹ, ਫਤਿਹਗੜ੍ਹ ਚੂੜੀਆਂ ਵਿਖੇ ਬਹੱਤਰ ਪੁਆਇੰਟ ਦਸ ਔਰ ਡੇਰਾ ਬਾਬਾ ਨਾਨਕ ਵਿਖੇ ਤਿਹੱਤਰ ਪੁਆਇੰਟ ਸੱਤਰ ਪਰਸੈਂਟ ਪੋਲਿੰਗ ਹੋਈ ਹੈ। ਓਵਰਆਲ ਜ਼ਿਲ੍ਹੇ ਦੀ ਪੋਲਿੰਗ ਜਿਹੜੀ ਹੈ ਇਕਹੱਤਰ ਪੁਆਇੰਟ ਉੱਨੀ ਪਰਸੈਂਟ ਹੋਈ ਹੈ, ਜਿਹੜੀ ਕਿ ਲਗਭਗ ਸਟੇਟ ਐਵਰੇਜ ਥੋੜ੍ਹੀ ਜਿਹੀ ਘੱਟ ਹੈ। ਸਟੇਟ ਐਵਰੇਜ ਬਹੱਤਰ ਪਰਸੈਂਟ ਹੈ, ਸਾਡੀ ਇਕਹੱਤਰ ਪੁਆਇੰਟ ਉੱਨੀ ਪਰਸੈਂਟ ਹੈ। ਇਹ ਪਹਿਲੀ ਵਾਰੀ ਹੋਇਆ ਕਿ ਗੁਰਦਾਸਪੁਰ ਜਿਹੜੀ ਪੋਲਿੰਗ ਐਵਰੇਜ ਹੈ, ਉਹ ਸਟੇਟ ਐਵਰੇਜ ਦੇ ਲਗਭਗ ਬਰਾਬਰ ਆਈ ਹੈ। ਸਾਡੀ ਜਿਹੜੀ ਮਸ਼ੀਨਾਂ ਨੇ ਇਹ ਇਹ ਸੁਖਜਿੰਦਰਾ ਗਰੁੱਪ ਆਫ ਇੰਸਟੀਚਿਊਟ, ਜਿਹੜਾ ਕਿ ਹਰਦੋ ਛੰਨੀ ਰੋਡ 'ਤੇ ਹੈ, ਜਿੱਥੇ ਆਪਾਂ ਬੈਠੇ ਹਾਂ, ਇੱਥੇ ਜਮ੍ਹਾਂ ਕੀਤੀਆਂ ਗਈਆਂ ਨੇ। ਸੱਤ ਸਾਡੇ ਇੱਥੇ ਆਪਣੇ ਬਣਾਏ ਨੇ ਸਟਰੋਂਗ ਰੂਮ। ਹਰ ਵਿਧਾਨ ਸਭਾ ਹਲਕੇ ਦਾ ਆਪਣਾ ਆਪਣਾ ਸਟਰੋਂਗ ਰੂਮ ਹੈ ਅਤੇ ਉਹਦੀ ਜਿਹੜੀ ਜਾਣਕਾਰੀ ਅਸੀਂ ਸਾਰੀ ਜਾਰੀ ਕੀਤੀ ਹੈ। ਫੋਰ ਐਗਜ਼ਾਮਪਲ, ਸਾਡਾ ਜਿਹੜਾ ਕਮਰਾ ਨੰਬਰ ਇੱਕ ਸੌ ਤਿੰਨ ਅਤੇ ਇੱਕ ਸੌ ਚਾਰ ਹੈ, ਉਹਦੇ ਵਿੱਚ ਗੁਰਦਾਸਪੁਰ ਦੀਆਂ ਨੇ ਇੰਜੀਨੀਅਰਿੰਗ ਵਿੰਗ ਦੇ ਵਿੱਚ। ਦੀਨਾਨਗਰ ਦਾ ਜਿਹੜਾ ਕਮਰਾ ਨੰਬਰ ਦੋ ਸੌ ਤਿੰਨ ਅਤੇ ਦੋ ਸੌ ਚਾਰ ਹੈ, ਇੰਜੀਨੀਅਰਿੰਗ ਵਿੰਗ 'ਚ ਉਹਦੀ ਉੱਥੇ ਨੇ। ਕਾਦੀਆਂ ਦੀਆਂ ਪੋਲੀਟੈਕਨਿਕ ਵਿੰਗ ਦੇ ਵਿੱਚ ਕਮਰਾ ਨੰਬਰ ਦੋ ਸੌ ਪੰਜ ਅਤੇ ਦੋ ਸੌ ਛੇ ਦੇ ਵਿੱਚ ਨੇ। ਬਟਾਲਾ ਦੀਆਂ ਪੋਲੀਟੈਕਨਿਕ ਵਿੰਗ ਤਿੰਨ ਸੌ ਬਾਰਾਂ, ਤਿੰਨ ਸੌ ਬਾਰਾਂ ਏ ਦੇ ਵਿੱਚ ਨੇ। ਸ਼੍ਰੀ ਹਰਗੋਬਿੰਦਪੁਰ ਦੀਆਂ ਫਾਰਮੇਸੀ ਕਾਲਜ ਦੇ ਵਿੱਚ ਤਿੰਨ ਸੌ ਸੱਤ, ਤਿੰਨ ਸੌ ਸੱਤ ਏ ਹਾਲ ਦੇ ਵਿੱਚ ਨੇ। ਫਤਿਹਗੜ੍ਹ ਚੂੜੀਆਂ ਦੀਆਂ ਦੋ ਸੌ ਨੌ ਅਤੇ ਦੋ ਸੌ ਨੌ ਏ ਹਾਲ ਦੇ ਵਿੱਚ ਨੇ ਪੋਲੀਟੈਕਨਿਕ ਵਿੰਗ ਦੇ ਵਿੱਚ ਔਰ ਡੇਰਾ ਬਾਬਾ ਨਾਨਕ ਦੀਆਂ ਐਮ ਬੀ ਏ ਬਲੋਕ ਦੇ ਵਿੱਚ ਨੇ, ਹਾਲ ਨੰਬਰ ਇੱਕ ਅਤੇ ਹਾਲ ਨੰਬਰ ਦੋ। ਬੇਸਿਕਲੀ ਤਿੰਨ ਬਿਲਡਿੰਗਾਂ ਦੇ ਵਿੱਚ ਸਾਡੀਆਂ ਇਹ ਮਸ਼ੀਨਾਂ ਪਈਆਂ ਨੇ। ਸੱਤੇ ਮਸ਼ੀਨਾਂ ਨੇ, ਇੱਥੇ ਹੀ ਕਾਊਂਟਿੰਗ ਹੋਏਗੀ ਔਰ ਸਾਰਾ ਇੱਥੇ ਹੋਏਗਾ। ਥੋੜ੍ਹਾ ਜਿਹਾ ਹੋਰ ਅੰਕੜੇ ਜੇ ਆਪਾਂ ਗੱਲ ਕਰੀਏ, ਕਿ ਸਾਡੀ ਜਿਹੜੀਆਂ ਮਸ਼ੀਨਾਂ, ਵੀਵੀਪੈਟ ਵਗੈਰਾ ਬਦਲੇ ਗਏ, ਕੋਈ ਜ਼ਿਆਦਾ ਨਹੀਂ ਬਦਲੇ ਗਏ ਇਸ ਵਾਰੀ। ਹਾਂ, ਸਾਡੇ ਚੋਣ ਦੇ ਦੌਰਾਨ ਚੌਂਤੀ ਵੀਵੀਪੈਟ ਬਦਲੇ ਗਏ, ਇੱਕ ਕੰਟਰੋਲ ਯੂਨਿਟ ਬਦਲਿਆ ਗਿਆ, ਇੱਕ ਬੈਲਟ ਯੂਨਿਟ ਬਦਲਿਆ ਗਿਆ। ਔਰ ਮੌਕ ਪੋਲ ਦੌਰਾਨ ਬਾਰਾਂ ਬੈਲਟ ਯੂਨਿਟ ਬਦਲੇ ਗਏ, ਚੌਦਾਂ ਕੰਟਰੋਲ ਯੂਨਿਟ ਬਦਲੇ ਗਏ ਔਰ ਉਨਤਾਲੀ ਵੀਵੀਪੈਟ ਮਸ਼ੀਨਾਂ ਬਦਲੀਆਂ ਗਈਆਂ। ਸੋ ਸਾਡਾ ਚੋਣ ਜਿਹੜਾ ਇਸ ਪ੍ਰਕਾਰ ਨਿਰਵਿਘਨ ਚੱਲਿਆ। ਜਿਹੜੀ ਸਾਡੀ ਮਸ਼ੀਨਾਂ ਦੀ ਖਰਾਬੀ ਬਹੁਤ ਘੱਟ ਹੋਈ ਹੈ, ਉਹ ਸਟਾਫ ਨੂੰ ਟ੍ਰੇਨਿੰਗ 'ਤੇ ਕਾਫੀ ਧਿਆਨ ਦਿੱਤਾ ਗਿਆ ਸੀਗਾ। ਸੋ ਅੱਜ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਹੈ, ਉਹਦੇ 'ਚ ਮੈਂ ਐਸ਼ੋਰੈਂਸ ਦੇਣਾ ਚਾਹੁੰਦਾ ਕਿ ਸਾਡੀ ਜਿਹੜੀ ਇਹ ਈ ਵੀ ਐਮ ਦੀ ਸਿਕਿਉਰਿਟੀ ਹੈ, ਇਹ ਫੂਲ ਪ੍ਰੂਫ ਹੈ। ਉਹਦੇ ਬਾਰੇ ਐਸ ਐਸ ਪੀ ਸਾਹਿਬ ਦੱਸਣਗੇ। ਹਾਂ, ਜਿਹੜੇ ਸਾਡੇ ਸਟਰੋਂਗ ਰੂਮ ਬਣਾਏ ਗਏ ਨੇ, ਉਹਦਾ ਵੀ ਇੱਕ ਪ੍ਰੋਟੋਕੋਲ ਹੈ। ਉਹਦਾ ਪ੍ਰੋਟੋਕੋਲ ਇਹ ਹੈ ਕਿ ਪਹਿਲਾਂ ਤਾਂ ਉਸ ਹਾਲ ਦੇ ਵਿੱਚ ਕੋਈ ਬਿਜਲੀ ਦੀ ਸਪਲਾਈ ਨਹੀਂ ਹੈ, ਬਿਲਕੁਲ ਡਾਰਕ ਹੈ, ਕੋਈ ਉਹਦੇ 'ਚ ਪਾਵਰ ਅੰਦਰ ਨਹੀਂ ਹੈ। ਉਹ ਇਸ ਲਈ ਕੀਤਾ ਜਾਂਦਾ ਕਿ ਤਾਂ ਕਿ ਕੋਈ ਸ਼ਾਰਟ ਸਰਕਟ ਵਗੈਰਾ ਨਾ ਹੋ ਜਾਵੇ। ਕੋਈ ਖਿੜਕੀ ਦਰਵਾਜ਼ਾ ਉਹਦੇ ਵਿੱਚ ਨਹੀਂ ਹੈ, ਸਿੰਗਲ ਐਂਟਰੀ ਹੈ। ਬਾਕੀ ਜਿੰਨੀਆਂ ਖਿੜਕੀਆਂ ਸਾਰੀਆਂ ਚਿਨਾਈ ਨਾਲ ਪੱਕੇ ਤਰੀਕੇ ਨਾਲ ਬੰਦ ਕੀਤੀਆਂ ਗਈਆਂ ਨੇ, ਸਿਕਿਉਰ ਕੀਤੀਆਂ ਗਈਆਂ ਨੇ ਔਰ ਇੱਕ ਸਿੰਗਲ ਦਰਵਾਜ਼ਾ ਹੈ ਜਿਹਦੇ ਉੱਪਰ ਡਬਲ ਲੌਕ ਲਾਇਆ ਗਿਆ ਹੈ। ਔਰ ਡਬਲ ਲੌਕ ਵੀ ਸਾਡੇ ਆਬਜ਼ਰਵਰ ਸਾਹਿਬਾਨ, ਸਾਡੇ ਆਰ ਓ ਸਾਹਿਬਾਨ ਔਰ ਸਾਡੇ ਜਿਹੜੇ ਕੈਂਡੀਡੇਟ ਨੇ, ਉਹਨਾਂ ਦੇ ਨੁਮਾਇੰਦੇ ਹਾਜ਼ਰੀ 'ਚ ਲਗਾਇਆ ਗਿਆ ਹੈ। ਔਰ ਹੁਣ ਜਿਹੜਾ ਡਬਲ ਲੌਕ ਜਿਹੜਾ ਖੁੱਲ੍ਹੇਗਾ, ਇਹ ਸਾਡਾ ਦਸ ਤਰੀਕ ਨੂੰ ਖੁੱਲ੍ਹੇਗਾ ਸਵੇਰੇ ਕਾਊਂਟਿੰਗ ਵਾਲੇ ਦਿਨ। ਉਸ ਦਿਨ ਵੀ ਆਬਜ਼ਰਵਰ ਸਾਹਿਬ ਹਾਜ਼ਰ ਰਹਿਣਗੇ ਔਰ ਉਸ ਦਿਨ ਕੈਂਡੀਡੇਟ ਵੀ ਹਾਜ਼ਰ ਰਹਿਣਗੇ ਔਰ ਉਹਦੀ ਨਾਲ ਵੀਡੀਓਗ੍ਰਾਫੀ ਹੋਏਗੀ। ਅੱਜ ਵੀ ਵੀਡੀਓਗ੍ਰਾਫੀ ਕੀਤੀ ਗਈ ਹੈ ਜੋ ਸਵੇਰੇ ਬੰਦ ਕੀਤੀਆਂ ਗਈਆਂ ਨੇ ਔਰ ਸੁਰੱਖਿਆ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਹੈ, ਜਿਹਦੇ ਸਾਡੇ ਜਾਣਕਾਰੀ ਸਾਡੇ ਐਸ ਐਸ ਪੀ ਸਾਹਿਬ ਦੇਣਗੇ।
ਸਰ, ਕੋਈ ਸੀਸੀਟੀਵੀ ਕੈਮਰੇ ਨਾਲ ਵੀ ਕੈਂਡੀਡੇਟ ਤੱਕ ਲਾਈਵ ਵੀਡੀਓ ਜਾ ਰਹੀ ਹੈ ਜਾਂ?
ਅਸੀਂ ਸੀਸੀਟੀਵੀ ਕੈਮਰੇ ਸਾਰੇ ਲਾ ਦਿੱਤੇ ਨੇ। ਉਹ ਜਿਹੜੀ ਰਿਕਾਰਡਿੰਗ ਹੈ ਡੀ ਵੀ ਆਰ ਦੀ, ਉਹਦੀ ਇੱਕ ਮਹੀਨੇ ਦੀ ਰਿਕਾਰਡਿੰਗ ਕਪੈਸਿਟੀ ਹੈਗੀ ਹੈ। ਉਹਦੇ ਵਾਸਤੇ ਟੀ ਵੀ ਸਕਰੀਨਾਂ ਵੀ ਲਾ ਦਿੱਤੀਆਂ ਨੇ ਔਰ ਆਪਾਂ ਇੱਥੇ ਦੇਖ ਸਕਦੇ ਹਾਂ ਔਰ ਕੈਂਡੀਡੇਟਾਂ ਨੂੰ ਆਜ਼ਾਦੀ ਹੈ ਕਿ ਇੱਥੇ ਆਪਣਾ ਬੈਠ ਕੇ ਉਹਨਾਂ ਦੀ ਸਕਰੀਨਾਂ ਨੂੰ ਚੌਵੀ ਘੰਟੇ ਭਾਵੇਂ ਬੈਠ ਕੇ ਦੇਖ ਸਕਦੇ।
ਮਾਨਯੋਗ ਚੋਣ ਕਮਿਸ਼ਨ ਦੀ ਹਦਾਇਤਾਂ ਮੁਤਾਬਿਕ ਅ, ਜਿਹੜਾ ਇੱਥੇ ਸਟਰੋਂਗ ਰੂਮ ਹੈਗਾ ਸੁਖਜਿੰਦਰਾ ਕਾਲਜ, ਇੱਥੇ ਥ੍ਰੀ ਟਾਇਰ ਸਿਕਿਉਰਿਟੀ ਲਾਈ ਗਈ ਹੈ। ਜਿਹੜੀ ਟਾਇਰ ਵਨ ਹੈਗੀ ਹੈ, ਉਹ ਸੈਂਟਰਲ ਆਰਮ ਪੁਲਿਸ ਫੋਰਸ ਹੈਗੀ ਹੈ। ਉਹ ਜਿਹੜੀ ਬਿਲਕੁਲ ਸਟਰੋਂਗ ਰੂਮ ਦੇ ਲਾਗੇ ਇਕੱਲੀ ਸੈਂਟਰਲ ਆਰਮ ਪੁਲਿਸ ਫੋਰਸ ਹੋਏਗੀ, ਉਸ ਤੋਂ ਅੱਗੇ ਕੋਈ ਵੀ ਨਹੀਂ ਜਾ ਸਕਦਾ, ਇਨਕਲੂਡਿੰਗ ਕੋਈ ਪੁਲਿਸ ਮੁਲਾਜ਼ਮ ਵੀ ਉਹਦੇ ਅੱਗੇ ਨਹੀਂ ਜਾ ਸਕਦਾ। ਜਿਹੜੀ ਸੈਕਿੰਡ ਟਾਇਰ ਸਿਕਿਉਰਿਟੀ ਹੈਗੀ ਹੈ, ਉਹ ਸਟੇਟ ਆਰਮ ਫੋਰਸ ਹੈਗੀ, ਜਿਹੜੀ ਸਟੇਟ ਆਰਮ ਪੁਲਿਸ ਫੋਰਸ ਉਹ ਲੱਗੀ ਹੈਗੀ ਹੈ ਤੇ ਥਰਡ ਟਾਇਰ ਜਿਹੜੀ ਹੈਗੀ ਹੈ, ਉਹ ਜ਼ਿਲ੍ਹਾ ਦੀ ਜਿਹੜੀ ਪੁਲਿਸ ਲੱਗੀ ਹੈ। ਇਹ ਮੁਲਾਜ਼ਮਾਂ ਦੀ ਆਮ ਤੌਰ ਤੇ ਜਿਹੜੀ ਬਦਲੀ ਨਹੀਂ ਹੋਏਗੀ, ਮੁਲਾਜ਼ਮ ਉਹੀ ਸੇਮ ਰਹਿਣਗੇ। ਪਰ ਜੇ ਕੋਈ ਮੁਸ਼ਕਿਲ ਆਉਂਦੀ ਹੈ, ਕਿਸੇ ਨੂੰ ਕੋਈ ਮੈਡੀਕਲ ਪ੍ਰੋਬਲਮ ਆਉਂਦੀ ਹੈ, ਕੋਈ ਬਹੁਤ ਹੀ ਇਵੈਂਚੁਅਲਿਟੀ ਆਉਂਦੀ ਹੈ, ਉਹ ਫਿਰ ਆਪਾਂ ਜਿਹੜਾ ਡੀਸੀ ਸਾਹਿਬ ਦੇ ਨਾਲ, ਡੀਓ ਸਾਹਿਬ ਨਾਲ ਡਿਸੀਜਨ ਲੈ ਕੇ ਉਹ ਆਪਾਂ ਕਰਾਂਗੇ। ਪਰ ਰੂਲ ਇਹੀ ਹੈਗੀ ਕਿ ਉਹੀ ਮੁਲਾਜ਼ਮ ਇੱਥੇ ਹੀ ਰਹਿਣਗੇ ਚੌਵੀ ਘੰਟੇ ਤੇ ਇੱਥੇ ਹੀ ਡਿਊਟੀ ਕਰਨਗੇ। ਇਸ ਤੋਂ ਇਲਾਵਾ ਜਿਹੜਾ ਸਿਕਿਉਰਿਟੀ ਪ੍ਰੋਟੋਕੋਲ ਹੈਗਾ ਹੈ, ਸੀਸੀਟੀਵੀ ਕੈਮਰੇ ਜਿਹੜੇ ਚੌਵੀ ਘੰਟੇ ਉਹ ਲਗਾ ਦਿੱਤੇ ਗਏ ਨੇ, ਉਹਦੀ ਬਤੌਰ ਰਿਕਾਰਡਿੰਗ ਚੱਲ ਰਹੀ ਹੈਗੀ ਹੈ, ਪਾਵਰ ਬੈਕਅਪ ਹੈਗਾ ਹੈ ਤੇ ਪ੍ਰੋਪਰ ਉਹਦਾ ਜਿਹੜਾ ਸਟੋਰੇਜ ਦੀ ਫੈਸਿਲਿਟੀ ਉਹ ਹੈਗੀ ਹੈ ਤੇ ਕੰਟੀਨਿਊਸਲੀ ਜਿਹੜੀ ਮੋਨੀਟਰ ਵੀ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜੇ ਹਰ ਸਟਰੋਂਗ ਰੂਮ ਦੇ ਬਾਹਰ, ਪਹਿਲੀ ਗੱਲ ਤਾਂ ਜਿਹੜੇ ਸਟਰੋਂਗ ਰੂਮ ਹੈ ਹਰ ਹਲਕੇ ਦੇ ਵੱਖਰੇ ਬਣਾਏ ਗਏ ਹਨ।
ਤੇ ਪ੍ਰੋਪਰ ਉਹਨਾਂ ਦੀ ਜਿਹੜੀ ਸੀਲਿੰਗ ਕੀਤੀ ਗਈ ਹੈ। ਇਸ ਤੋਂ ਇਲਾਵਾ ਕੋਈ ਵੀ ਜੇ ਕੈਂਡੀਡੇਟ ਦਾ ਨੁਮਾਇੰਦਾ, ਕੋਈ ਕੈਂਡੀਡੇਟ, ਕੋਈ ਅਫਸਰ ਵੀ ਜਾਣਾ ਚਾਹੁੰਦਾ ਹੈ, ਉਹਦੇ ਲਈ ਬਤੌਰ ਰੋਜ਼ਨਾਮਚੇ ਲਗਾਏ ਗਏ ਹਨ, ਜਿਨ੍ਹਾਂ ਰੋਜ਼ਨਾਮਚੇ 'ਚ ਆਪਣੀ ਬਤੌਰ ਐਂਟਰੀ ਪਾਉਣ ਤੋਂ ਬਾਅਦ ਹੀ ਕੋਈ ਬੰਦਾ ਜਿਹੜਾ ਅੰਦਰ ਜਾ ਸਕਦਾ ਹੈਗਾ। ਤੇ ਪ- ਪੰਜਾਬ ਪੁਲਿਸ ਵੱਲੋਂ ਇਹਦੇ ਸਟਰੋਂਗ ਰੂਮ ਦੇ ਸੁਰੱਖਿਆ ਲਈ ਪੁਖਤਾ ਪ੍ਰਬੰਧ ਕੀਤੇ ਗਏ ਹਨ।
S M Z Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।